ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਅੱਜ ਅਸੀਂ ਅਜਿਹੇ ਗੁਰੂ ਘਰ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ, ਜਿਸ ਗੁਰੂ ਘਰ ਦੀ ਲੰਗਰ ਬਣਾਉਣ ਵਾਲੀ ਲੋਹ ਨੂੰ ਕਦੇ ਵੀ ਕਾਲਕ ਨਹੀਂ ਲੱਗੀ, ਭਾਵ ਕਦੇ ਵੀ ਕਾਲੀ ਨਹੀਂ ਹੋਈ। ਕਿੱਥੇ ਹੈ ਇਹ ਗੁਰਦੁਆਰਾ ਸਾਹਿਬ ਤੇ ਕੀ ਹੈ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ? ਸਭ ਤੋਂ ਪਹਿਲਾਂ ਤੁਸੀਂ ਕਮੈਂਟਾਂ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਾਓ। ਅੱਜ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪੈਂਦੇ ਪਿੰਡ ਕੰਗਮਾਈ ਦੇ ਵਿੱਚ, ਜਿੱਥੇ ਅਸੀਂ ਸਿੱਖ ਧਰਮ ਦੇ ਵਿੱਚ ਬੜੇ ਹੀ ਆਦਰ ਮਾਣ ਦੇ ਨਾਲ ਲਏ ਜਾਣ ਵਾਲੇ ਨਾਮ ਭਾਈ ਮੰਝ ਜੀ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ ਤੇ ਨਾਲ ਹੀ ਜਾਣਕਾਰੀ ਪ੍ਰਾਪਤ ਕਰਾਂਗੇ ਬਾਬਾ ਮੰਝ ਜੀ ਦੇ ਜੀਵਨ ਬਾਰੇ। ਮੰਝ ਪਿਆਰਾ ਗੁਰ ਕੋ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣਹਾਰਾ। ਸੰਗਤਾਂ YouTube channel ਤੇ Facebook page ਰਾਹੀਂ ਦਰਸ਼ਨ ਕਰ ਰਹੀਆਂ ਨੇ ਗੁਰਦੁਆਰਾ ਬਾਬਾ ਮੰਝ ਜੀ ਦੇ, ਜੋ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪੈਂਦੇ ਪਿੰਡ ਕੰਗਮਾਈ ਵਿੱਚ ਸਥਿਤ ਹੈ। ਇਸ ਪਿੰਡ ਨੂੰ ਮਾਤਾ ਗਣੇਸ਼ੋ ਜੀ ਨੇ ਵਸਾਇਆ ਸੀ, ਜੋ ਕਿ ਕੰਗ ਪਰਿਵਾਰ ਦੇ ਵਿੱਚੋਂ ਸਨ, ਜਿਸ ਕਰਕੇ ਇਸ ਪਿੰਡ ਦਾ ਨਾਂ ਕੰਗਮਾਈ ਜਾਂ ਮਾਈ ਦੀਆਂ ਕੰਗਾਂ ਪੈ ਗਿਆ। ਭਾਈ ਮੰਝ ਜੀ ਇਸ ਨਗਰ ਦੇ ਰਹਿਣ ਵਾਲੇ ਸਨ। ਬਾਬਾ ਜੀ ਸਖੀ ਸਰਵਰ ਦੇ ਉਪਾਸਕ ਸਨ ਤੇ ਪਿੰਡ ਦੇ ਮੁਖੀ ਸਨ, ਜੋ ਹਰ ਸਾਲ ਪੀਰ ਨਿਗਾਹੇ ਜਾਂਦੇ। ਭਾਈ ਮੰਝ ਜੀ ਆਤਮਿਕ ਸ਼ਾਂਤੀ ਲਈ ਕਿਸੇ ਮਹਾਂਪੁਰਸ਼ ਦੀ ਸ਼ਰਨ ਲੈਣਾ ਚਾਹੁੰਦੇ ਸਨ। ਇਸੇ ਲਗਨ ਵਿੱਚ ਆਪ ਸਿੱਖ ਸੰਗਤ ਦੇ ਇੱਕ ਜਥੇ ਨਾਲ ਅੰਮ੍ਰਿਤਸਰ ਵਿਖੇ ਪੰਜਵੇਂ ਪਾਤਸ਼ਾਹੀ ਦੀ ਹਜ਼ੂਰੀ ਵਿੱਚ ਜਾ ਪਹੁੰਚੇ ਅਤੇ ਨਾਮਦਾਨ ਦੀ ਬਖਸ਼ੀਸ਼ ਲਈ ਬੇਨਤੀ ਕੀਤੀ। ਗੁਰੂ ਜੀ ਨੇ ਕਿਹਾ, ਗੁਰਸਿੱਖੀ ਧਾਰਨ ਕਰਨੀ ਬਹੁਤ ਕਠਿਨ ਹੈ, ਤੈਨੂੰ ਧਨ ਦੌਲਤ ਸਭ ਕੁਝ ਤਿਆਗਣਾ ਪਵੇਗਾ। ਭਾਈ ਮੰਝ ਜੀ ਦਾ ਪਹਿਲਾ ਨਾਮ ਭਾਈ ਤੀਰਥਾ ਸੀ। ਬਾਬਾ ਜੀ ਨਾਮਦਾਨ ਦੀ ਬੇਨਤੀ ਕਰਦੇ ਰਹੇ। ਕਈ ਇਸ ਤਰ੍ਹਾਂ ਦੀਆਂ ਕਠਿਨਾਈਆਂ ਅਤੇ ਗੁਰੂ ਦੀਆਂ ਪ੍ਰੀਖਿਆਵਾਂ ਵਿੱਚੋਂ ਲੰਘਦੇ ਹੋਏ ਇੱਕ ਦਿਨ ਸਮਾਂ ਆ ਗਿਆ ਗੁਰੂ ਜੀ ਦੀ ਅਪਾਰ ਬਖਸ਼ੀਸ਼ ਦਾ। ਗੁਰੂ ਜੀ ਨੇ ਭਾਈ ਮੰਝ ਜੀ ਨੂੰ ਕਿਹਾ, ਤੂੰ ਪੀਰ ਨਿਗਾਹੇ ਨੂੰ ਮੰਨਣ ਵਾਲਾ, ਸਿੱਖੀ ਸਿੱਖੀ ਦੇ ਉੱਪਰ ਨਹੀਂ ਟਿਕਦੀ। ਭਾਈ ਮੰਝ ਜੀ ਗੁਰੂ ਜੀ ਤੋਂ ਬਹੁਤ ਪ੍ਰਭਾਵਿਤ ਹੋਏ। ਉਹਨਾਂ ਨੇ ਸੱਚਾ ਸਿੱਖ ਬਣਨ ਦਾ ਫੈਸਲਾ ਕੀਤਾ। ਉਹ ਸਭ ਤੋਂ ਪਹਿਲਾਂ ਪਿੰਡ ਪਹੁੰਚ ਘਰ ਅੰਦਰ ਬਣੀ ਪੀਰਾਂ ਦੀਆਂ ਜਗ੍ਹਾ ਤੋੜ ਦਿੱਤੀਆਂ, ਜਿਸ ਕਰਕੇ ਪਿੰਡ ਵਾਸੀ ਭਾਈ ਮੰਝ ਜੀ ਨਾਲ ਬਹੁਤ ਨਾਰਾਜ਼ ਹੋ ਗਏ ਤੇ ਬਾਬਾ ਮੰਝ ਜੀ ਤੋਂ ਚੌਧਰੀ ਦਾ ਅਹੁਦਾ ਵੀ ਖੋਹ ਲਿਆ ਜਾਂਦਾ ਹੈ ਤੇ ਬਾਬਾ ਜੀ ਨਾਲ ਮਿਲ ਵਰਤਣ ਵੀ ਬੰਦ ਕਰ ਦਿੱਤਾ ਜਾਂਦਾ ਹੈ। ਬਾਬਾ ਮੰਝ ਜੀ ਡੋਲਦੇ ਨਹੀਂ। ਭਾਈ ਮੰਝ ਜੀ ਦੀ ਮਾਲੀ ਹਾਲਤ ਬਹੁਤ ਖਰਾਬ ਹੋ ਜਾਂਦੀ ਹੈ।
ਭਾਈ ਮੰਝ ਜੀ ਨੇ ਪਰਿਵਾਰ ਦਾ ਖਰਚਾ ਚੱਕਣ ਦੇ ਲਈ ਘਾਹ ਵੇਚਣਾ ਸ਼ੁਰੂ ਕਰ ਦਿੱਤਾ। ਜਦੋਂ ਇਸ ਗੱਲ ਦਾ ਪਤਾ ਗੁਰੂ ਅਰਜਨ ਦੇਵ ਜੀ ਨੂੰ ਲੱਗਾ ਤਾਂ ਗੁਰੂ ਸਾਹਿਬ ਨੇ ਭਾਈ ਮੰਝ ਜੀ ਨੂੰ ਅੰਮ੍ਰਿਤਸਰ ਆਉਣ ਲਈ ਹੁਕਮਨਾਮਾ ਜਾਰੀ ਕੀਤਾ, ਜਿਸ ਨੂੰ ਪੜ੍ਹਨ ਲਈ 21 ਚਾਂਦੀ ਦੀਆਂ ਮੋਹਰਾਂ ਦੀ ਸ਼ਰਤ ਰੱਖੀ ਗਈ, ਜੋ ਕਿ ਬਾਬਾ ਜੀ ਨੇ ਆਪਣੀ ਜਵਾਨ ਧੀ ਦੇ ਵਿਆਹ ਲਈ ਰੱਖੀ ਹੋਈ ਪੂੰਜੀ ਨੂੰ ਦੇ ਕੇ ਇਹ ਹੁਕਮਨਾਮਾ ਪ੍ਰਾਪਤ ਕੀਤਾ। ਬਾਬਾ ਮੰਝ ਜੀ ਅੰਮ੍ਰਿਤਸਰ ਆ ਗੁਰੂ ਘਰ ਵਿੱਚ ਸੇਵਾ ਕਰਦੇ ਤੇ ਗੁਰੂ ਘਰ ਦੇ ਲੰਗਰ ਵਿੱਚੋਂ ਹੀ ਲੰਗਰ ਛਕਦੇ। ਇੱਕ ਵਾਰ ਗੁਰੂ ਜੀ ਨੇ ਭਾਈ ਸਾਹਿਬ ਨੂੰ ਪੁੱਛਿਆ, "ਤੁਸੀਂ ਲੰਗਰ ਕਿੱਥੋਂ ਛਕਦੇ ਹੋ?" ਤਾਂ ਬਾਬਾ ਮੰਝ ਜੀ ਨੇ ਕਿਹਾ, "ਜੀ ਲੰਗਰ ਵਿੱਚੋਂ।" ਤਾਂ ਗੁਰੂ ਸਾਹਿਬ ਨੇ ਕਿਹਾ, "ਇਹ ਤਾਂ ਸੇਵਾ ਨਹੀਂ ਹੋਈ, ਇਹ ਤਾਂ ਮਜ਼ਦੂਰੀ ਹੋਈ।" ਉਸ ਤੋਂ ਬਾਅਦ ਬਾਬਾ ਜੀ ਸੰਗਤ ਦੇ ਜੂਠੇ ਭਾਂਡਿਆਂ ਦੀ ਸੇਵਾ ਕਰਦੇ ਤੇ ਉਸ ਵਿੱਚੋਂ ਬਚਿਆ ਹੋਇਆ ਭੋਜਨ ਖਾ ਲੈਂਦੇ। ਤਾਂ ਉਸ ਤੋਂ ਬਾਅਦ ਗੁਰੂ ਜੀ ਫਿਰ ਕਹਿੰਦੇ ਨੇ ਕਿ ਭਾਈ ਸਾਹਿਬ ਜੀ, ਤੁਸੀਂ ਪੰਛੀਆਂ ਦੇ ਮੂੰਹ ਦਾ ਖਾਣਾ ਕਿਉਂ ਖੋਹੰਦੇ ਹੋ? ਇਹ ਉਹਨਾਂ ਦੇ ਢਿੱਡ ਭਰਨ ਲਈ ਹੈ। ਗੁਰੂ ਜੀ ਦੀ ਆਗਿਆ ਤੋਂ ਬਾਅਦ ਭਾਈ ਸਾਹਿਬ ਜੀ ਜੰਗਲ ਵਿੱਚੋਂ ਲੱਕੜਾਂ ਇਕੱਠੀਆਂ ਕਰਦੇ ਤੇ ਲੰਗਰ ਦੀ ਸੇਵਾ ਕਰਦੇ ਤੇ ਉਸ ਲੱਕੜਾਂ ਵਿੱਚੋਂ ਕੁਝ ਲੱਕੜਾਂ ਵੇਚ ਆਪਣਾ ਵੱਖਰਾ ਭੋਜਨ ਤਿਆਰ ਕਰਦੇ। ਇੱਕ ਵਾਰ ਬਾਬਾ ਜੀ ਲੱਕੜਾਂ ਇਕੱਠੀਆਂ ਕਰਨ ਜੰਗਲ ਵਿੱਚ ਗਏ ਤੇ ਉੱਥੇ ਭਾਰੀ ਮੀਂਹ ਨੇ ਬਾਬਾ ਜੀ ਨੂੰ ਘੇਰ ਲਿਆ। ਤੇਜ਼ ਹਵਾ ਨੇ ਬਾਬਾ ਜੀ ਨੂੰ ਖੂਹ ਦੇ ਵਿੱਚ ਸੁੱਟ ਦਿੱਤਾ। ਜਦੋਂ ਆਪ ਜੀ ਕਾਫ਼ੀ ਸਮਾਂ ਨਹੀਂ ਆਏ ਤਾਂ ਆਪ ਜੀ ਦੀ ਭਾਲ ਸ਼ੁਰੂ ਕੀਤੀ ਗਈ ਤੇ ਆਪ ਜੀ ਖੂਹ ਦੇ ਵਿੱਚੋਂ ਮਿਲੇ। ਜਦੋਂ ਸੰਗਤ ਨੇ ਆਪ ਜੀ ਨੂੰ ਖੂਹ ਦੇ ਵਿੱਚੋਂ ਬਾਹਰ ਕੱਢਣ ਲਈ ਅੰਦਰ ਰੱਸਾ ਸੁੱਟਿਆ ਤਾਂ ਅੰਦਰੋਂ ਆਵਾਜ਼ ਆਈ, "ਪਹਿਲਾਂ ਲੱਕੜਾਂ ਨੂੰ ਬਾਹਰ ਕੱਢੋ।" ਇਹ ਖ਼ਬਰ ਗੁਰੂ ਅਰਜਨ ਦੇਵ ਜੀ ਨੂੰ ਵੀ ਪ੍ਰਾਪਤ ਹੋਈ ਤੇ ਉਹ ਵੀ ਉਸ ਸਥਾਨ ਤੇ ਪਹੁੰਚ ਗਏ ਤੇ ਬਾਬਾ ਮੰਝ ਜੀ ਨੂੰ ਬਾਹਰ ਕੱਢ ਆਪਣੇ ਗਲ ਦੇ ਨਾਲ ਲਗਾ ਲਿਆ ਤੇ ਫਰਮਾਇਆ, "ਮੰਝ ਪਿਆਰਾ ਗੁਰ ਕੋ, ਗੁਰ ਮੰਝ ਪਿਆਰਾ। ਮੰਝ ਗੁਰੂ ਕਾ ਬੋਹਿਥਾ, ਜਗ ਲੰਘਣਹਾਰਾ।" ਭਾਵ ਮੰਝ ਗੁਰੂ ਨੂੰ ਪਿਆਰਾ ਹੈ ਤੇ ਗੁਰੂ ਮੰਝ ਨੂੰ ਪਿਆਰਾ ਹੈ। ਗੁਰੂ ਸਾਹਿਬ ਨੇ ਬਾਬਾ ਜੀ ਨੂੰ ਕਿਹਾ, "ਮੰਗ, ਕੀ ਮੰਗਦਾ ਹੈ?" ਬਾਬਾ ਮੰਝ ਜੀ ਨੇ ਕਿਹਾ, "ਗੁਰੂ ਜੀ, ਮੈਂ ਤਾਂ ਸਿੱਖੀ ਮੰਗਦਾ ਹਾਂ। ਕਦੇ ਵੀ ਗੁਰੂ ਦੀ ਸੇਵਾ ਕਰਦਾ ਮੈਂ ਸਿੱਖੀ ਤੋਂ ਨਾ ਡੋਲਾਂ। ਜਿਵੇਂ ਤੁਸੀਂ ਮੇਰੀ ਪ੍ਰੀਖਿਆ ਲਈ ਹੈ, ਇਵੇਂ ਤੁਸੀਂ ਆਪਣੇ ਸਿੱਖਾਂ ਦੀ ਸਖਤ ਪ੍ਰੀਖਿਆ ਨਾ ਲਵੋ।" ਗੁਰੂ ਜੀ ਨੇ ਆਪ ਜੀ ਨੂੰ ਸਿੱਖ ਥਾਪ ਦੁਆਬੇ ਅੰਦਰ ਸਿੱਖੀ ਦੇ ਪ੍ਰਚਾਰ ਲਈ ਇਸ ਪਿੰਡ ਵਿੱਚ ਭੇਜ ਦਿੱਤਾ ਤੇ ਨਾਲ ਹੀ ਲੰਗਰ ਪ੍ਰਥਾ ਨੂੰ ਅੱਗੇ ਵਧਾਉਣ ਲਈ ਆਪਣੀ ਨਿਸ਼ਾਨੀ ਵਜੋਂ ਆਪ ਜੀ ਨੂੰ ਇੱਕ ਲੋਹ ਦਿੱਤੀ, ਜੋ ਕਿ ਕੰਗ ਮਾਈ ਗੁਰਦੁਆਰਾ ਸਾਹਿਬ ਵਿੱਚ ਮੌਜੂਦ ਹੈ। ਬਾਕੀ ਆਪਣੀ ਜ਼ਿੰਦਗੀ ਦਾ ਸਮਾਂ ਭਾਈ ਮੰਝ ਜੀ ਨੇ ਇਸੇ ਸਥਾਨ ਤੇ ਗੁਜ਼ਾਰਿਆ। ਹੁਣ ਇਸ ਸਥਾਨ ਦੀ ਸੇਵਾ ਭਾਈ ਮੰਝ ਜੀ ਦੀਆਂ ਅਗਲੀਆਂ ਪੀੜ੍ਹੀਆਂ ਕਰ ਰਹੀਆਂ ਨੇ, ਜਿਨ੍ਹਾਂ ਵਿੱਚ ਮੌਜੂਦਾ 14ਵੇਂ ਮਹੰਤ ਸ਼੍ਰੀ ਵਰਿੰਦਰ ਸਿੰਘ ਜੀ ਇਸ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਚਲਾ ਰਹੇ ਹਨ।
ਲੰਗਰ ਇੱਥੇ ਚੱਲਦਾ ਹੈ। ਸੇਵਾਦਾਰ ਜੋ ਹਨ, ਉਹ ਸੇਵਾ 24 ਘੰਟੇ ਸੇਵਾ ਨਿਭਾਉਂਦੇ ਹਨ। ਪੰਜਾਂ ਬਾਣੀਆਂ ਦਾ ਪਾਠ, ਨਿਤਨੇਮ, ਹਰ ਪ੍ਰਕਾਰ ਦੀ ਸਿੱਖ ਧਰਮ ਦੀ ਮਰਿਆਦਾ ਮੁਤਾਬਕ ਹਰ ਕਾਰਜ ਇੱਥੇ ਕੀਤੇ ਜਾਂਦੇ ਹਨ। ਹਰੇਕ ਸੰਗਰਾਂਦ ਤੇ ਮੇਲਾ ਲੱਗਦਾ ਹੈ, ਸੰਗਤ ਦਰਸ਼ਨਾਂ ਲਈ ਆਉਂਦੀ ਹੈ ਤੇ ਉਹਨਾਂ ਵਾਸਤੇ ਲੰਗਰ ਦਾ ਪ੍ਰਬੰਧ, ਰੁਕਣ ਦਾ ਪ੍ਰਬੰਧ, ਹਰ ਪ੍ਰਕਾਰ ਦੇ ਪ੍ਰਬੰਧ ਜੋ ਹਨ ਉਹ ਕੀਤੇ ਜਾਂਦੇ ਹਨ। ਇਸ ਦੇ ਨਾਲ ਹੀ ਮਹੰਤ ਬਰਿੰਦਰ ਸਿੰਘ ਜੀ ਅਤੇ ਉਹਨਾਂ ਦੀ ਧਰਮ ਸੁਪਤਨੀ ਬੀਬੀ ਪਰਮਜੀਤ ਕੌਰ ਜੀ ਵੱਲੋਂ ਜੋ ਹੈ ਇੱਕ ਸਕੂਲ ਵੀ ਚਲਾਇਆ ਜਾ ਰਿਹਾ, ਜਿਸ ਦਾ ਜੋ CBSE ਵੱਲੋਂ ਮਾਨਤਾ ਪ੍ਰਾਪਤ ਹੈ। ਇਸ ਸਕੂਲ ਵਿੱਚ ਜਿੱਥੇ ਬੱਚਿਆਂ ਨੂੰ ਜੋ ਹੈ ਮਿਆਰੀ ਸਿੱਖਿਆ ਦਿੱਤੀ ਜਾਂਦੀ ਹੈ, ਉਸ ਦੇ ਨਾਲ ਨਾਲ ਧਾਰਮਿਕ ਸਿੱਖਿਆ ਵੀ ਦਿੱਤੀ ਜਾਂਦੀ ਹੈ। ਸਿੱਖੀ ਦੇ ਪ੍ਰਚਾਰ ਲਈ ਵੀ ਉਪਰਾਲੇ ਕੀਤੇ। ਹਰ ਧਰਮ ਨਾਲ ਸੰਬੰਧਿਤ ਸਕੂਲ ਵਿੱਚ ਤਿੱਥ ਤਿਉਹਾਰ ਮਨਾਏ ਜਾਂਦੇ ਹਨ। ਪਰ ਜੇ ਅਸੀਂ ਗੱਲ ਕਰੀਏ ਸਕੂਲ ਦੀ, ਸਕੂਲ ਬੇਸ਼ੱਕ ਇਹ CBSE ਵੱਲੋਂ ਸਕੂਲ ਜੋ ਹੈ 2003 ਵਿੱਚ ਖੋਲ੍ਹਿਆ ਗਿਆ ਸੀ, ਸਥਾਪਿਤ ਕੀਤਾ ਗਿਆ ਸੀਗਾ, ਪਰ ਮਾਤਾ ਬਸੰਤ ਕੌਰ ਜੀ ਵੱਲੋਂ ਸਭ ਤੋਂ ਪਹਿਲਾਂ ਇਸ ਗੁਰੂ ਘਰ ਵਿਖੇ ਹੀ ਲੜਕੀਆਂ ਦੀ ਸਿੱਖਿਆ ਵਾਸਤੇ, ਕਿਉਂਕਿ ਉਸ ਸਮੇਂ ਜੋ ਹੈ ਲੜਕੀਆਂ ਸੀ ਉਹ ਘੱਟ ਪੜ੍ਹੀਆਂ ਲਿਖੀਆਂ ਹੁੰਦੀਆਂ ਸਨ, ਸੋ ਲੜਕੀਆਂ ਵਿੱਚ ਸਿੱਖਿਆ ਦੇ ਪ੍ਰਸਾਰ ਲਈ ਮਾਤਾ ਬਸੰਤ ਕੌਰ ਜੀ ਵੱਲੋਂ ਗੁਰੂ ਘਰ ਵਿਖੇ ਹੀ ਇੱਕ ਲੜਕੀਆਂ ਦੇ ਸਕੂਲ ਦੀ ਸਥਾਪਨਾ ਕੀਤੀ ਗਈ ਸੀ ਤੇ ਉਹ ਸਕੂਲ ਬਾਅਦ ਵਿੱਚ ਗੌਰਮੈਂਟ ਨੂੰ ਡੋਨੇਟ ਕਰ ਦਿੱਤਾ ਗਿਆ, ਜੋ ਅੱਜ ਵੀ ਗੌਰਮੈਂਟ ਹਾਈ ਸਕੂਲ ਕੰਗਮਾਈ ਵਜੋਂ ਜੋ ਚੱਲ ਰਿਹਾ ਹੈ। ਇਸ ਤੋਂ ਇਲਾਵਾ ਮਹੰਤ ਬਿੰਦਰ ਸਿੰਘ ਜੀ ਵੱਲੋਂ ਬਾਬਾ ਮੰਝ Social Welfare and Educational Society ਦਾ ਜੋ ਹੈਗਾ ਇੱਕ ਨਿਰਮਾਣ ਕੀਤਾ, ਜੋ ਰਜਿਸਟਰਡ ਸੁਸਾਇਟੀ ਹੈ, ਜੋ ਪਿੰਡ ਦੇ ਹੀ ਨਹੀਂ, ਪਿੰਡ ਕੰਗਮਾਈ ਦੇ ਹੀ ਨਹੀਂ, ਇਲਾਕੇ ਦੇ ਵੀ ਸਾਰੇ ਪਿੰਡਾਂ ਦੀ ਡਿਵੈਲਪਮੈਂਟ ਲਈ ਆਪਣਾ ਹਿੱਸਾ ਇਹ ਸੁਸਾਇਟੀ ਜਿਹੜੀ ਪਾਉਂਦੀ ਹੈ, ਜੋ ਵੀ ਯੋਗਦਾਨ ਹੋ ਸਕਦਾ ਹੈ।
ਸੰਗਤ ਜੀ, ਤੁਹਾਨੂੰ ਇਸ ਗੁਰਦੁਆਰਾ ਜੀ ਦੇ ਦਰਸ਼ਨਾਂ ਤੋਂ ਬਾਅਦ ਅਗਲੇ ਗੁਰਦੁਆਰਾ ਸਾਹਿਬ ਜੀ ਦਰਸ਼ਨ ਕਰਾਉਣ ਜਾ ਰਹੇ ਹਾਂ, ਜੋ ਕਿ ਬਾਬਾ ਮੰਝ ਜੀ ਦੇ ਨਾਲ ਹੀ ਸੰਬੰਧਿਤ ਹੈ। ਇਸ ਗੁਰੂ ਘਰ ਨੂੰ ਗੁਰਦੁਆਰਾ ਸਮਾਧਾਂ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਹ ਗੁਰੂ ਘਰ ਵੀ ਗੁਰਦੁਆਰਾ ਕੰਗਮਾਈ ਸਾਹਿਬ ਤੋਂ ਕਰੀਬਨ ਕਿਲੋ 2 ਕਿਲੋਮੀਟਰ ਦੀ ਦੂਰੀ ਤੇ ਲਹਿੰਦੇ ਸਾਈਡ ਪਿੰਡ ਕੂੰਟਾਂ ਦੇ ਕੋਲ ਮੌਜੂਦ ਹੈ, ਜਿੱਥੇ ਕਿ ਬਾਬਾ ਜੀ ਦਾ ਸੰਸਕਾਰ ਕੀਤਾ ਗਿਆ ਸੀ।
ਸੰਗਤ ਜੀ, ਵੀਡੀਓ ਬਣਾਉਂਦੇ ਸਮੇਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਨੇ। ਇਤਿਹਾਸ ਦਾ ਸਹੀ ਉਚਾਰਨ ਕਰਦੇ ਸਮੇਂ ਜਾਂ ਕਿਸੇ ਹੋਰ ਪ੍ਰਕਾਰ ਜੇ ਗਲਤੀ ਹੋ ਗਈ ਹੋਵੇ ਤਾਂ ਅਸੀਂ ਆਪ ਜੀ ਪਾਸੋਂ ਮਾਫੀ ਮੰਗਦੇ ਹਾਂ। ਸਾਡੇ YouTube channel Jaap TV ਅਤੇ Facebook page ਦੇ ਨਾਲ ਜੁੜਨ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ। ਅਸੀਂ ਤੁਹਾਡੇ ਲਈ ਹੋਰ ਵੀ ਵੀਡੀਓ ਲੈ ਕੇ ਆਵਾਂਗੇ, ਜਿਨ੍ਹਾਂ ਦਾ ਤੁਹਾਨੂੰ ਨੋਟੀਫਿਕੇਸ਼ਨ ਸਮੇਂ ਸਿਰ ਮਿਲ ਸਕੇ। ਸੰਗਤ ਜੀ, ਤੁਸੀਂ ਆਪਣੇ ਕੀਮਤੀ ਸੁਝਾਅ ਸਾਨੂੰ ਕਮੈਂਟ ਬਾਕਸ ਵਿੱਚ ਵੀ ਭੇਜ ਸਕਦੇ ਹੋ ਤੇ ਆਪਣੇ ਏਰੀਏ ਦੇ ਹੋਰ ਵੀ ਕਿਸੇ ਇਤਿਹਾਸਿਕ ਜਗ੍ਹਾ ਦੀ ਕਵਰੇਜ ਕਰਾਉਣ ਲਈ ਤੁਸੀਂ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਹੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।